ਜੋ ਤੁਹਾਡਾ ਅਖਬਾਰ ਤੇ ਨਾਮ ਆਇਆ ਬੀਜੇਪੀ ਪਾਰਟੀ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਸਭ ਤੋਂ ਪਹਿਲਾਂ ਵੀਰ, ਸਾਡੇ ਆਹ ਜਿਹੜੇ ਮੀਡੀਆ ਵਾਲੇ ਆਏ ਆ, ਇਹਨਾਂ ਦੇ ਰਾਹੀਂ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਸੁਣਨ ਵਾਲੇ ਜਿਹੜੇ ਸਾਡੇ ਪੰਜਾਬ ਦੇ ਸਰੋਤੇ ਆ, ਜਿਹੜੇ ਵੋਟਰ, ਮੈਂ ਉਹਨਾਂ ਦਾ ਵੀ ਸਾਰਿਆਂ ਦਾ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਮੋਸਟ welcome ਕਰਦਾ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਆਉਣ ਵਾਲੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਆ, ਕੋਈ ਚੰਗਾ ਇੱਥੋਂ ਕੋਈ ਕੈਂਡੀਡੇਟ ਆਵੇ, ਚੰਗੀ ਪਾਰਟੀ ਆਵੇ ਤੇ ਉਹ ਜਿਹੜਾ ਜੋ ਇੱਥੇ ਲੋਕਾਂ ਦਾ ਜਿਹੜਾ ਵਾ ਪਰੇਸ਼ਾਨ ਆ, ਲੋਕਾਂ ਦੀਆਂ ਪਰੇਸ਼ਾਨੀਆਂ ਵਧਣ ਡਈਆਂ ਵਾ, ਲੋਕ ਬਹੁਤ ਦੁਖੀ ਆ, ਕੋਈ ਮਸਲਾ ਹੱਲ ਹੋਵੇ, ਕੋਈ ਚੰਗੀ ਪਾਰਟੀ ਨੂੰ, ਮੈਂ ਲੋਕਾਂ ਨੂੰ ਬਸ ਇਹੀ ਬੇਨਤੀ ਕਰਦਾ।
ਚਾਚਾ ਜੀ, ਵੇਖਣ ਨੂੰ ਮਿਲਦਾ ਕਿ ਜਿਵੇਂ ਕਿ ਬੀਜੇਪੀ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ, ਉਹ 'ਚ ਤੁਹਾਡਾ ਨਾਮ ਆਇਆ ਵਾ ਔਰ ਤੁਹਾਡੇ ਤੇ ਭਰੋਸਾ ਵੀ ਜਤਾ ਰਹੇ ਨੇ। ਕੀ ਲੱਗ ਰਿਹਾ ਕਿ ਜੇ ਇਹ ਬੀਜੇਪੀ ਤੇ ਭਰੋਸਾ ਜਤਾ ਰਹੇ ਨੇ ਤੇ ਕਿੰਨੇ ਕੁ ਖਰੇ ਤੁਸੀਂ, ਜੇਕਰ ਤੁਹਾਨੂੰ ਮਿਲਦੀ ਟਿਕਟ, ਕਿੰਨੇ ਖਰੇ ਉਤਰ ਸਕਦੇ?
ਵੀਰ, ਮੇਰਾ ਪਰਿਵਾਰ ਜਿਹੜਾ ਟਕਸਾਲੀ ਕਾਂਗਰਸੀ ਆ, ਬੜੇ ਸ਼ੁਰੂ ਤੋਂ ਸਾਡੇ ਬਜ਼ੁਰਗ, ਉਸ ਤੋਂ ਬਾਅਦ ਆ ਮੈਂ, ਮੇਰੇ ਤੋਂ ਬਾਅਦ ਆ ਮੇਰੇ ਬੇਟੇ ਕਾਂਗਰਸ ਪਾਰਟੀ ਨਾਲ ਰਹੇ ਆ। ਇਹ ਮੁੰਡਾ ਹਰਜਿੰਦਰ ਸਿੰਘ ਕਾਂਗਰਸ ਪਾਰਟੀ ਦੇ ਵੱਲੋਂ ਬਲਾਕ ਸੰਮਤੀ ਮੈਂਬਰ ਵੀ ਸੀ, ਸ਼ੁਰੂ ਤੋਂ ਸਰਪੰਚ ਵੀ ਬੜੇ ਚਿਰ, ਮੇਰਾ ਖਿਆਲ ਛੋਟੀ ਉਮਰ 'ਚ ਹੀ ਜਦੋਂ ਦਾ ਸਰਪੰਚ ਆ, ਉਹ ਤੋਂ ਬਾਅਦ ਇਹਦਾ ਛੋਟਾ ਬ੍ਰਦਰ ਸਰਪੰਚ ਆ। 25-30 ਸਾਲ ਤੋਂ ਲਗਾਤਾਰ ਪਿੰਡ 'ਚ ਸਰਪੰਚੀ ਤੁਰੀ ਆਉਣ ਡਈ ਆ ਔਰ ਪਿੰਡ ਦੇ ਡਿਵੈਲਪਮੈਂਟ ਜਾ ਕੇ ਦੇਖ ਸਕਦੇ ਆ। ਹੋਰ ਪਿੰਡਾਂ ਦੇ ਲਾਗੇ ਜੋ ਪੰਚ ਸਰਪੰਚ ਬਣਾਏ ਆ, ਉਹਨਾਂ ਨੂੰ ਪੁੱਛ ਸਕਦੇ ਉਹਨਾਂ ਦੀ ਕਿੰਨੀ ਡਿਵੈਲਪਮੈਂਟ ਬਾਰੇ ਜਾਂ ਕਿੱਦਾਂ ਕਿੰਨੀ ਸਪੋਰਟ ਕਰਦੇ ਰਹੇ ਆ।
ਪਰ ਤੁਹਾਨੂੰ ਬੀਜੇਪੀ ਦੇ ਵਾਸਤੇ ਕਿਹਾ ਜਾ ਰਿਹਾ ਵਾ, ਕੀ ਵੇਖਦੇ ਤੁਸੀਂ, ਕਿਸ ਤਰ੍ਹਾਂ ਵੇਖਦੇ ਹੋ?
ਵੀਰ, ਕਾਂਗਰਸ ਪਾਰਟੀ ਦੇ ਜਿਹੜੇ ਪਿੱਛੇ ਵਿਧਾਇਕ ਰਹੇ ਆ ਜਾਂ ਦੂਜੀਆਂ ਪਾਰਟੀਆਂ ਦੇ ਰਹੇ ਆ, ਸਾਡੇ ਵਿਧਾਇਕ ਜੋ ਬੇਟੇ ਸੀ, ਉਹ ਜੋ ਕੰਮ ਕਰਦੇ ਰਹੇ ਆ, ਸਾਡੇ ਤਰਨਤਾਰਨ ਦੇ ਜਿਹੜੇ ਸ਼ਹਿਰ ਵਾਸੀ ਜਾਂ ਵੋਟਰ ਆ, ਉਹਨਾਂ ਨੂੰ ਪਤਾ ਵਾ ਕਿੱਦਾਂ ਉਹਨਾਂ ਨੇ ਲੁੱਟ ਮਚਾਈ, ਕਿੱਦਾਂ ਗੁੰਡਾ ਟੈਕਸ ਲਾਏ, ਕਿੱਦਾਂ ਰਿਸ਼ਵਤਾਂ ਲਈਆਂ, ਕਿੱਦਾਂ ਕੀ ਕੁਝ ਕਰਦੇ ਰਹੇ ਆ। ਬਹੁਤ ਮਾੜਾ ਕੰਮ ਕਰਦੇ ਰਹੇ ਆ, ਉਹਨਾਂ ਤੋਂ ਦੁਖੀ ਹੋ ਗਏ। ਅਸੀਂ ਜਿਹੜਾ ਕਾਂਗਰਸ ਪਾਰਟੀ ਔਰ ਹਰ ਇੱਕ ਪਾਰਟੀਆਂ ਨਾਲ 7-8 ਸਾਲ ਹੋ ਗਏ ਆ, ਆਪਣੇ ਘਰ ਹੀ ਬੈਠੇ ਆ, ਕੋਈ ਕਿਸੇ ਪਾਰਟੀ ਨਾਲ ਲਿੰਕ ਨਹੀਂ। ਪਰ ਹੁਣ ਸਾਨੂੰ ਕੁਝ ਪਤਾ ਲੱਗਾ ਵਾ, ਕੋਈ ਤੁਹਾਡੇ ਮੀਡੀਆ ਰਾਹੀਂ, ਕੁਝ ਲੋਕਾਂ ਰਾਹੀਂ, ਕੁਝ ਅਖਬਾਰਾਂ ਰਾਹੀਂ, ਕਿ ਸਾਡਾ ਜਿਹੜਾ ਨਾਮ ਆ ਉਹ ਬੀਜੇਪੀ ਪਾਰਟੀ 'ਚ ਤਰਨਤਾਰਨ ਤੇ ਬਾਈ ਇਲੈਕਸ਼ਨ ਹੋਣੀ ਆ, ਉਹਦੇ ਬਾਰੇ ਕੋਈ ਵਿਚਾਰ ਕਰ ਰਹੇ ਆ। ਪਰ ਜੇ ਮੈਂ ਜਿਹੜਾ ਹੈਗਾ, ਮੈਂ ਸ਼ੁਰੂ ਤੋਂ, ਮੈਂ ਤੁਹਾਨੂੰ, ਮੈਂ ਪਹਿਲੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜੋ ਉਹਨਾਂ ਦੇ ਕੰਮ ਆ, ਜੋ ਉਹਨਾਂ ਦੇ ਬਾਹਰ ਫੋਰਨ ਦੇਸ਼ ਵਿਦੇਸ਼ ਤੋਂ ਬਾਹਰ, ਦੇਸ਼ਾਂ, ਆਪਣੇ ਦੇਸ਼ ਤੋਂ ਬਾਹਰ ਜਿਹੜਾ ਵਿਦੇਸ਼ਾਂ ਦੇ ਵਿੱਚ ਆ, ਉਹਨਾਂ ਦੇ ਵੀਰ ਜੋ ਉਹਨਾਂ ਨੇ ਆਪਣੇ ਇੰਡੀਆ ਦਾ ਨਾਂ ਚਮਕਾਇਆ ਵਾ, ਜੋ ਉਹਨਾਂ ਦੇ ਉਹਨਾਂ ਨਾਲ ਜੋ ਸਮਝੌਤੇ, ਜੋ ਕਿੱਦਾਂ ਕਿੰਨਾ ਕੁਝ ਕਰ ਰਹੇ, ਉਹਨਾਂ ਤੋਂ ਪ੍ਰਭਾਵਿਤ ਹੋ ਗਏ। ਔਰ ਜਿਹੜੀ ਡਿਵੈਲਪਮੈਂਟ ਦੇਖੋ ਕਿੰਨੀ ਡਿਵੈਲਪਮੈਂਟ ਹੋਈ ਆ, ਏਅਰਪੋਰਟ ਬਣ ਰਹੇ ਆ, ਹਸਪਤਾਲ ਵਧੀਆ ਬਣ ਰਹੇ ਆ। ਮਾਲਵੇ ਦੇ ਵਿੱਚ ਕਿੰਨਾ ਉੱਥੇ ਕੋਈ ਹਸਪੀਟਲ ਨਹੀਂ ਹੋਣਾ, ਉੱਥੇ PGI ਬਣਾ ਰਹੇ ਆ। ਹੋਰ ਟ੍ਰੇਨਾਂ ਜਿਹੜੀਆਂ ਬੰਦੇ ਭਾਰਤ ਟ੍ਰੇਨ ਚਲਾ ਰਹੇ ਆ, ਬੁਲਟ ਟ੍ਰੇਨਾਂ ਚਲਾ ਰਹੇ ਆ, ਰੇਲ ਪਟੜੀਆਂ ਬਣਾ ਰਹੇ ਆ, ਸੜਕਾਂ ਦਾ ਕਿੰਨਾ ਡਿਵੈਲਪਮੈਂਟ ਹੋ ਰਿਹਾ ਵਾ। ਭਾਰਤ ਮਾਲਾ ਜਿਹੜੀ ਸੜਕ ਜਿਹੜਾ ਸਾਰੇ ਹਿੰਦੁਸਤਾਨ ਨੂੰ ਜੋੜੂ, ਦੂਜੇ ਬਾਹਰਲੇ ਮੁਲਕਾਂ ਨਾਲ ਜਿਹੜਾ ਬਿਜ਼ਨਸ ਵਧੂਗਾ ਔਰ ਇੰਡੀਆ ਦੇ ਆਉਣ ਵਾਲੇ ਸਮੇਂ 'ਚ ਆਪਣਾ ਕੋਈ ਜਾਪਾਨ ਜਾਂ ਅਮਰੀਕਾ ਜਾਂ ਹੋਰ ਕੰਟਰੀ ਉਹਨਾਂ ਤੋਂ ਪਿੱਛੇ ਨਹੀਂ ਰਹੂਗਾ।
ਅੱਗੇ ਸਮਾਂ ਹੁੰਦਾ ਸੀਗਾ, ਚਰਚਾ ਹੁੰਦੀ ਸੀਗੀ ਕਿ ਯੂਪੀ 'ਚ ਗੈਂਗਸਟਰਵਾਦ ਆ, ਹੁਣ ਪੰਜਾਬ ਦੇ ਵਿੱਚ ਕਹਿੰਦੇ ਗੈਂਗਸਟਰਵਾਦ ਆ, ਫਿਰੌਤੀਆਂ, ਜਿਸ ਤਰੀਕੇ ਦਾ ਮਾਹੌਲ ਬਣ ਚੁੱਕਿਆ ਪੰਜਾਬ ਦੇ ਵਿੱਚ। ਜ਼ਰੂਰ ਸੁਪਨੇ 2022 ਦੇ ਆਮ ਆਦਮੀ ਪਾਰਟੀ ਨੇ ਵੀ ਦਿਖਾਏ ਸੀਗੇ, ਬਦਲਾਅ ਦੀ ਸਰਕਾਰ ਕਿਹਾ ਗਿਆ ਸੀਗਾ, ਉਹਨਾਂ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ? 3.5 ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਪੰਜਾਬ 'ਚ।
ਵੀਰ, ਅਸੀਂ ਜ਼ਿਮੀਂਦਾਰ ਪਰਿਵਾਰ ਨਾਲ ਵਾਂ, ਕਿਸਾਨ ਆ। ਸਾਡੇ ਹੁਣ ਯੂਪੀ ਦੇ ਵਿੱਚ ਵੀ ਰਿਸ਼ਤੇਦਾਰੀਆਂ ਵਾ, ਕਿਸਾਨ ਵੀ ਆ, ਜ਼ਿਮੀਂਦਾਰ ਵੀ ਆ, ਬਿਜ਼ਨਸਮੈਨ ਵੀ ਆ, ਟਰਾਂਸਪੋਰਟਰ ਵੀ ਆ। ਔਰ ਜੋ ਉਹਨਾਂ ਦਾ ਮੈਂ ਤਾਂ ਜਾ ਕੇ ਦੇਖਿਆ ਨਹੀਂ, ਪਰ ਜੋ ਉਹਨਾਂ ਤੋਂ ਦੱਸਦੇ ਆ, ਆਉਂਦੇ ਆ, ਉਹ ਆਂਦੇ ਆ ਵੀ ਯੂਪੀ ਦੇ ਵਿੱਚ ਜਦੋਂ ਦੀ ਆਪਣੀ ਜੋਗੀ ਸਰਕਾਰ ਆਈ ਆ, ਔਰ ਸਾਡਾ ਤੇ ਉੱਥੇ ਸਾਡਾ ਜਿਹੜਾ ਜਿੰਨੇ ਪਰੇਸ਼ਾਨੀਆਂ ਦੂਰ ਹੋ ਗਈਆਂ ਵਾ, ਰੋਜ਼ ਲੁੱਟਾਂ ਖੋਹਾਂ, ਸਾਡੀਆਂ ਧੀਆਂ ਭੈਣਾਂ ਬਾਹਰ ਨਹੀਂ ਨਿਕਲ ਸਕਦੀਆਂ, ਚੋਰੀਆਂ ਨਹੀਂ ਹੈਗੀਆਂ, ਬਾਹਰੋਂ ਕੋਈ ਦਿਨੇ ਲੁੱਟ ਕੇ ਲੈ ਜਾਂਦੇ ਸੀ, ਮਾਰ ਧਾੜ ਬਹੁਤ ਸੀ, ਔਰ ਸਭ ਵੀਰ ਉੱਥੇ ਐਂ ਕੰਟਰੋਲ ਹੋਇਆ ਵਾ, ਸਭ ਖਤਮ ਕੀਤਾ ਉਹਨੇ। ਔਰ ਸਾਨੂੰ ਪੰਜਾਬ ਦੇ ਵਿੱਚ ਵੀ ਕੋਈ ਜੋਗੀ ਵਰਗਾ CM ਚਾਹੀਦਾ। ਇੱਥੇ ਬਹੁਤ ਲੋਕ ਬੜੇ ਤਰਸਾ ਤਰਸਾ ਕਰ ਰਹੇ ਆ, ਬਹੁਤ ਲੋਕਾਂ ਦਾ ਮੰਦਾ ਹਾਲ ਆ, ਬੜੇ ਦੁਖੀ ਆ ਲੋਕ। ਤੇ ਉਹਦੇ ਬਾਰੇ ਹੁਣ ਜੇ ਕੋਈ ਸਰਕਾਰ ਆਪਣੀ ਅਗਾਂਹ 27 ਦੇ ਵਿੱਚ ਬੀਜੇਪੀ, ਮੈਂ ਤੇ ਨਾ ਆਪਣੇ ਜਿਹੜੇ ਸਾਡੇ ਪੰਜਾਬ ਵਾਲੇ ਆ, ਸਾਡਾ ਉਹਨਾਂ ਨੂੰ ਚਾਹੀਦਾ ਬੀਜੇਪੀ ਨੂੰ ਅੱਗੇ ਲਿਆਉਣ ਤੇ ਜਿਹੜਾ ਇੱਥੇ ਲੋਕ ਦੁਖੀ ਆ, ਫਿਰੌਤੀਆਂ ਤੋਂ ਦੁਖੀ ਆ, ਨਸ਼ਿਆਂ ਤੋਂ ਦੁਖੀ ਆ, ਲੁੱਟਾਂ ਖੋਹਾਂ ਤੋਂ ਦੁਖੀ ਆ, ਰਿਸ਼ਵਤ ਤੋਂ ਦੁਖੀ ਆ, ਤੇ ਵੀਰ ਮਸਲਾ ਫੇਰ ਹੀ ਹੱਲ ਹੋਣਾ, ਕੋਈ ਮਸਲਾ ਹੱਲ ਨਹੀਂ ਹੋਣਾ ਇਹ।
ਭਾਜਪਾ ਦੇ ਵੱਲੋਂ ਤੁਹਾਡਾ ਨਾਮ ਸਾਹਮਣੇ ਆ ਰਿਹਾ ਜਿਮਨੀ ਚੋਣ ਦੇ ਲਈ, ਤਰਨਤਾਰਨ ਹਲਕੇ ਦੀਆਂ ਕਿਹੜੀਆਂ ਮੁਸ਼ਕਲਾਂ ਨੂੰ ਮੁੱਖ ਰੱਖਦੇ ਹੋਏ, ਜਿਹੜੀਆਂ ਤੁਹਾਨੂੰ ਲੱਗਦੀਆਂ ਵੀ ਅਜੇ ਤੱਕ ਕਿਸੇ ਸਰਕਾਰ ਤੋਂ ਵੀ ਹੱਲ ਨਹੀਂ ਹੋਈਆਂ?
ਤਰਨਤਾਰਨ ਦੀਆਂ ਮੁਸ਼ਕਲਾਂ ਮੈਂ ਤੁਹਾਨੂੰ ਹੱਲ ਕਰ ਦੱਸ ਹੀ ਕਰ ਚੁੱਕਾ ਵਾਂ।
ਜੀ।
ਫਿਰੌਤੀਆਂ ਦਾ ਵਾ, ਨਸ਼ੇ ਦਾ ਵਾ, ਰਿਸ਼ਵਤ ਦਾ ਵਾ, ਡਿਵੈਲਪਮੈਂਟ ਰੁਕੀ ਪਈ ਆ, ਚੁਣੌਤੀਆਂ ਹੀ ਚੁਣੌਤੀਆਂ ਵਾ, ਕੋਈ ਹੋਰ ਤੇ ਕੋਈ ਦਿਖਦਾ ਨਹੀਂ ਕੁਝ ਵੀ। ਉਹ ਹੱਲ ਤਾਂ ਹੀ ਹੋਣਾ ਵਾ, ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਪੰਜਾਬ 'ਚ ਆਪਾਂ ਬੀਜੇਪੀ ਦੀ ਸਰਕਾਰ ਬਣਾਵਾਂਗੇ ਔਰ ਉਹਦਾ ਮਸਲਾ ਹੱਲ ਤਾਂ ਹੀ ਹੋਣਾ ਵਾ, ਡਿਵੈਲਪਮੈਂਟ ਹੋਊਗੀ, ਆਹ ਸਾਰਾ ਜਿਹੜਾ ਮਾਰ ਧਾੜ ਆ ਇਹਦੇ ਨੂੰ ਠੱਲ੍ਹ ਪਊਗੀ ਔਰ ਲੋਕ ਆਪਣਾ ਸੁੱਖ ਸ਼ਾਂਤੀ ਨਾਲ ਰਹਿਣਗੇ।
ਲੰਮਾ ਸਮਾਂ ਤੁਸੀਂ ਵੱਖ-ਵੱਖ ਸਰਕਾਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ, ਹੁਣ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਕਿ ਬੀਜੇਪੀ ਵੱਲੋਂ ਨਾਂ ਆ ਰਿਹਾ ਤੇ ਬੀਜੇਪੀ ਦੀ ਸਪੋਰਟ ਕਰਨੀ, ਕੀ ਕਹਿਣਾ ਚਾਹੋਗੇ?
ਵੀਰ, ਮੇਰੇ ਤੋਂ ਪਹਿਲਾਂ ਸਾਡੇ ਜਿਹੜੇ ਆਪਣੇ ਜਿਹੜੇ ਸਾਡੇ ਵੋਟਰ ਆ ਜਾਂ ਜਿਹੜੇ ਹਲਕੇ ਵਾਲੇ ਆ, ਉਹਨਾਂ ਮੇਰੇ ਤੋਂ ਪਹਿਲਾਂ ਹੀ ਉਹਨਾਂ ਚੈਨਲਾਂ ਤੇ ਵੇਖ ਲਿਆ, ਉਹਨਾਂ ਨੇ ਪੇਪਰਾਂ 'ਚ ਵੇਖ ਲਿਆ ਔਰ ਉਦਣ ਤੇ ਸਾਨੂੰ ਵਧਾਈਆਂ ਵੀ ਦੇਣ ਡਏ ਆ, ਸਾਨੂੰ ਸਪੋਰਟ ਕਰਨ ਲਈ ਵੀ ਅੱਗੇ ਆਉਣ ਡਏ ਆ, ਹਰ ਇੱਕ ਤਰੀਕੇ ਨਾਲ ਸਾਡੀ ਮਦਦ ਕਰਨ ਲਈ ਤਿਆਰ ਆ।
ਜੀ ਭਾਜੀ, ਇੱਕ ਜਿਹੜਾ ਨਾਮ ਸੁਰਖੀਆਂ ਦੇ ਵਿੱਚ ਬਣ ਚੁੱਕਾ ਹੈ ਕਿ ਭਾਜਪਾ ਦੇ ਵੱਲੋਂ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਜਾ ਸਕਦੀ ਹੈ, ਕੀ ਕਹਿਣਾ ਚਾਹੁੰਦੇ ਹੋ ਸਾਡੇ?
ਪਹਿਲਾਂ ਤਾਂ ਜੀ ਮੈਂ ਪਾਰਟੀ ਦਾ ਸਵਾਗਤ ਕਰਦਾ ਕਿ ਉਹਨਾਂ ਸਾਨੂੰ ਇੰਨੇ ਜੋਗਾ ਸਮਝਿਆ ਕਿ ਅਸੀਂ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਸਾਨੂੰ ਸੇਵਾ ਦੇਣ ਦੀ ਅਸੀਂ ਮਤਲਬ ਕਿ ਸੇਵਾ ਦੇਣ ਵਾਸਤੇ ਇਹਨਾਂ ਸਾਨੂੰ ਮੌਕਾ ਦਿੱਤਾ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੇ ਸਾਨੂੰ ਉਹ ਟਿਕਟ ਦਿੰਦੇ ਆ ਜੀ, ਅਸੀਂ ਜਿੱਤ ਕੇ ਭਾਜਪਾ ਦੀ ਝੋਲੀ ਵਿੱਚ ਪਾਵਾਂਗੇ।
ਲੰਬਾ ਸਮਾਂ, ਲੰਬਾ ਤਜਰਬਾ ਤੁਹਾਨੂੰ ਵੀ, ਇੰਨੀ ਉਮਰ ਹੰਢਾਈ ਹੈ ਜਦੋਂ ਬਾਪੂ ਉਹਨਾਂ ਨੇ ਵੀ। ਕੀ ਹਲਕੇ ਦੇ ਜਿਹੜੇ ਕੰਮ ਦੇਖੇ ਨੇ ਤੁਸੀਂ? ਕਿਉਂਕਿ ਵਾਅਦੇ ਬਹੁਤ ਕੀਤੇ ਗਏ ਆ ਸਰਕਾਰ ਵੱਲੋਂ, ਲੇਕਿਨ ਸ਼ੁਰੂ ਤੋਂ ਆਜ਼ਾਦੀ ਤੋਂ ਬਾਅਦ ਉਹੀ ਮਸਲੇ ਚੱਲਦੇ ਆ ਰਹੇ ਆ, ਨਸ਼ੇ ਦਾ, ਗੈਂਗਸਟਰਵਾਦ, ਫਿਰੌਤੀਆਂ, ਕੂੜਾ, ਰੋਹੀ ਦੇ ਮੁੱਦੇ। ਇਹ ਉਹੀ ਮੁੱਦੇ ਨੇ ਜਿਹੜੇ ਪਹਿਲਾਂ ਸੀਗੇ ਅੱਜ ਤੋਂ 10 ਸਾਲ, 20 ਸਾਲ, ਤੇ ਹੁਣ ਵੀ ਉਹੀ ਮੁੱਦੇ ਆ, ਇੱਥੇ ਕਿਸੇ ਕੋਲ ਹੱਲ ਨਹੀਂ ਹੁੰਦਾ।
ਵੇਖੋ ਜੀ, ਜਿਸ ਦਿਨ ਸਾਡੀ ਆਮ ਆਦਮੀ ਸਰਕਾਰ ਆਈ ਸੀ, ਉਹਨਾਂ ਸਾਨੂੰ ਮਤਲਬ ਕਿ ਬਹੁਤ ਸਾਰੇ ਭਰੋਸੇਯੋਗ ਦਿੱਤੇ ਸੀ, ਗਰੰਟੀਆਂ ਦਿੱਤੀਆਂ ਸੀ। ਠੀਕ ਆ ਜੀ, ਵੇਖੋ ਤੁਸੀਂ ਗਰੰਟੀ ਕਿਸੇ 'ਤੇ ਵੀ ਨਹੀਂ ਉਹ ਫਾਈਨਲ ਉਤਰ ਸਕੇ। ਸਭ ਨੂੰ ਪਹਿਲਾਂ ਆਪਣਾ ਜੇ ਆਪਾਂ ਪੰਜਾਬ ਬਚਾਉਣਾ ਤਾਂ ਸਭ ਨੂੰ ਪਹਿਲਾਂ ਨਸ਼ਾਵਾਦ 'ਚ ਨਸ਼ਾ ਜਿਹੜਾ ਉਹ ਖਤਮ ਹੋਊਗਾ ਤੇ ਫਿਰ ਹੀ ਸਾਡੀ ਜਵਾਨੀ ਬਚੂਗੀ। ਵੇਖੋ ਤੁਸੀਂ, ਅੱਜ ਡੇਟ 'ਚ ਕੋਈ ਚੰਗੇ ਘਰ ਦਾ, ਪਰਿਵਾਰ ਦਾ ਜਾਂ ਕੋਈ ਵੀ ਬੰਦਾ ਹੈਗਾ ਜਾਂ ਬੱਚਾ ਹੈਗਾ, ਉਹ ਇੱਥੇ ਨਹੀਂ ਹੈ, ਸਾਰੇ ਫੋਰਨ 'ਚ ਸੈਟਲ ਹੋ ਰਹੇ ਆ। ਆਪਣਾ ਸਾਰਾ ਵਪਾਰ ਲੋਕ ਸਮੇਟ ਕੇ ਬਾਹਰ ਤੁਰੇ ਜਾ ਰਹੇ, ਦੂਸਰੇ ਸਟੇਟਾਂ ਨੂੰ ਤੁਰੇ ਜਾ ਰਹੇ ਆ, ਕਿਉਂਕਿ ਅੱਜ ਦੀ ਡੇਟ ਵਿੱਚ ਸਭ ਤੋਂ ਜ਼ਿਆਦਾ ਫਿਰੌਤੀਆਂ ਤੇ ਨਸ਼ੇ ਕਰਕੇ ਲੋਕ ਬਹੁਤ ਦੁਖੀ ਆ। ਤੇ ਜੇ ਇਹਨੂੰ ਖਤਮ ਕਰਨਾ ਚਾਹੁੰਦੇ ਹਾਂ ਆਪਾਂ ਸਾਰੇ ਪੰਜਾਬ ਵਾਲੇ, ਤੇ ਅਸੀਂ ਵੀ ਮਤਲਬ ਖਤਮ ਕਰਨਾ ਚਾਹੁੰਦੇ ਹਾਂ, ਤਾਂ ਉਹਦੇ ਲਈ ਸਾਨੂੰ ਜਿਹੜੀ ਹੈ ਬੀਜੇਪੀ ਦੀ ਸਰਕਾਰ ਲਿਆਉਣ ਦੀ ਜ਼ਰੂਰਤ ਹੈ।
ਆਖਰੀ ਸਵਾਲ ਹੈ, ਕਿੰਨਾ ਕੁ ਮਜ਼ਬੂਤ ਸਥਿਤੀ 'ਚ ਦੇਖਦੇ ਹੋ ਭਾਜਪਾ ਨੂੰ, ਤੇ ਜੇਕਰ ਜ਼ਿੰਮੇਵਾਰੀ ਪਾਰਟੀ ਦਿੰਦੀ ਹੈ ਤੇ ਕਿਸ ਤਰੀਕੇ ਨਾਲ ਇਹ ਜਿਹੜੀ ਜ਼ਿੰਮੇਵਾਰੀ ਨਿਭਾਈ ਜਾਏਗੀ ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ?
ਅਸੀਂ ਪੂਰਾ ਤਨ ਮਨ ਲਾ ਕੇ ਬਾਕੀ ਜ਼ਿੰਮੇਵਾਰੀ ਨਿਭਾਵਾਂਗੇ ਵੀਰ ਜੀ।